ਨਸ਼ਾ ਵਿਰੋਧ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ વોਰ ਅਗੇਂਸਟ ਡਰੱਗਸ ਦਾ ਐਲਾਨ ਕੀਤਾ ਗਿਆ ਹੈ ਉਸ ਦੇ ਤਹਿਤ ਹੀ ਅੱਜ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅਸੀਂ ਸਾਰੇ ਆਫੀਸਰ ਸਬੰਨ ਨਾਲ ਇੱਕ ਮੀਟਿੰਗ ਕੀਤੀ ਹੈ ਉਹਨਾਂ ਨੂੰ ਇੱਕ ਸੈਂਸਿਟਾਈਜੇਸ਼ਨ ਪ੍ਰੋਗਰਾਮ ਤਹਿਤ ਅਸੀਂ ਸਾਰਿਆਂ ਨੂੰ ਨਾਲ ਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹਾ ਵਾਸੀਆਂ ਦੇ ਨਾਲ-ਨਾਲ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਵਾਰ ਨੂੰ ਜ਼ਰੂਰ ਜਿੱਤਾਂਗੇ ਤੇ ਫਿਰੋਜ਼ਪੁਰ ਨੂੰ ਡਰੱਗ ਫ੍ਰੀ ਕਰਨਗੇ ਥੈਂਕ ਯੂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਟੀ ਸਾਹਿਬ ਵੱਲੋਂ ਜਿਹੜੀ ਵਾਰਗੇਨ ਸਟਰਗਸ ਦੀ ਭੰਨ ਸ਼ੁਰੂ ਕੀਤੀ ਗਈ ਹੈ ਉਹਦੇ ਵਿੱਚ ਅਸੀਂ ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਤੋਂ ਹੀ ਪੂਰੇ ਇਸ ਦੇ ਨਾਲ ਪੂਰੇ ਤਿਆਰ ਕਰਕੇ ਅਸੀਂ ਇਸ ਦੇ ਮਗਰ ਪਏ ਹਾਂ ਤੇ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਜਿਸ ਦੇ ਵਿੱਚ ਕਰੀਬ 450 ਫੋਰਸ ਸਾਡੀ ਅੱਠ ਹੌਟਸਪੌਟਸ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਜਿਹਦੇ ਵਿੱਚ ਕਾਫੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਡਿਟੇਲਸ ਬਾਅਦ ਦੇ ਵਿੱਚ ਸਾਂਝੇ ਕੀਤੇ ਜਾਣਗੇ ਪ੍ਰੈਸ ਦੇ ਨਾਲ ਤੇ ਅਜਿਹੀ ਕਈ ਹੋਰ ਆਪਰੇਸ਼ਨਸ ਅਸੀਂ ਸਾਡੇ ਵੱਲੋਂ ਕੀਤੇ ਜਾਣੇ ਆ ਸਾਡੇ ਮੇਰੇ ਵੱਲੋਂ ਡੀਸੀ ਸਾਹਿਬ ਵੱਲੋਂ ਸਾਡੇ ਵੱਲੋਂ ਸਾਰੇ ਡਿਪਾਰਟਮੈਂਟਸ ਦੀ ਇੱਕ ਡੀਐਸਪੀਸ ਐਸਟੀਐਮਸ ਸਬੰਧਤ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਅਗਲੇ ਦਿਨਾਂ ਦਾ ਜਿਹੜਾ ਰੋਡ ਮੈਪ ਦਿੱਤਾ ਗਿਆ ਜਿਸ ਦੇ ਵਿੱਚ ਅਸੀਂ ਡਰਗ ਬੈਟਲਰਸ ਦੇ ਖਿਲਾਫ ਜਿਹੜੀ ਪੂਰੇ ਚੋਰ-ਚੋਰ ਦੇ ਨਾਮ ਮਹਿਮ ਚਲਾ ਕੇ ਅਸੀਂ ਇਸ ਜ਼ਿਲ੍ਹੇ ਨੂੰ ਡਰਗ ਫ੍ਰੀ ਕਰਾਂਗੇ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ ਵਾਰ ਅਗੇਂਸਟ ਡਰੱਗਸ ਦਾ ਐਲਾਨ ਕੀਤਾ ਗਿਆ ਹੈ ਉਸ ਦੇ ਤਹਿਤ ਹੀ ਅੱਜ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਨਸ਼ਾ ਵਿਰੁੱਧ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ ਵਾਰ ਅਗੇਂਸਟ ਡਰੱਗਸ ਦਾ ਐਲਾਨ ਕੀਤਾ ਗਿਆ ਹੈ ਉਸ ਦੇ ਤਹਿਤ ਹੀ ਅੱਜ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅਸੀਂ ਸਾਰੇ ਅਫਸਰ ਸੇ ਨਾਲ ਇੱਕ ਮੀਟਿੰਗ ਕੀਤੀ ਹੈ ਉਹਨਾਂ ਨੂੰ ਇੱਕ ਸੈਂਸਿਟਾਈਜੇਸ਼ਨ ਪ੍ਰੋਗਰਾਮ ਤਹਿਤ ਅਸੀਂ ਸਾਰਿਆਂ ਨੂੰ ਨਾਲ ਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹਾ ਵਾਸੀਆਂ ਦੇ ਨਾਲ-ਨਾਲ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਵਾਰ ਨੂੰ ਜ਼ਰੂਰ ਜਿੱਤਾਂਗੇ ਤੇ ਫਿਰੋਜ਼ਪੁਰ ਨੂੰ ਡਰਗ ਫ੍ਰੀ ਕਰਨਗੇ। ਥੈਂਕ ਯੂ। ਆ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਵਾਰ ਅਗੇਨਸ ਡਰੱਗਸ ਜਿਹਦੀ ਭੈਂ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਅਸੀਂ ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਤੋਂ ਹੀ ਪੂਰੇ ਇਸ ਦੇ ਨਾਲ ਪੂਰੇ ਤਿਆਰ ਕਰਕੇ ਅਸੀਂ ਇਸ ਦੇ ਮਗਰ ਪਏ ਹ ਤੇ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਜਿਸ ਦੇ ਵਿੱਚ ਕਰੀਬ 454 ਫੋਰਸ ਸਾਡੀ ਅੱਠ ਹੌਟਸਪੌਟਸ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਜਿਹਦੇ ਵਿੱਚ ਕਾਫੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਡਿਟੇਲਸ ਬਾਅਦ ਦੇ ਵਿੱਚ ਸਾਂਝੇ ਕੀਤੇ ਜਾਣਗੇ ਪ੍ਰੈਸ ਦੇ ਨਾਲ ਤੇ ਅਜਿਹੀ ਕਈ ਹੋਰ ਆਪਰੇਸ਼ਨਸ ਅਸੀਂ ਸਾਡੇ ਵੱਲੋਂ ਕੀਤੇ ਜਾਣੇ ਆ ਸਾਡੇ ਮੇਰੇ ਵੱਲੋਂ ਡੀਸੀ ਸਾਹਿਬ ਵੱਲੋਂ ਸਾਡੇ ਵੱਲੋਂ ਸਾਰੇ ਡਿਪਾਰਟਮੈਂਟਸ ਦੀ ਇੱਕ ਡੀਐਸਪੀਸ ਐਸਟੀਐਮਸ ਸਭ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੇ ਗਿਆ ਅਗਲੇ ਦਿਨਾਂ ਦਾ ਜਿਹੜਾ ਰੋਡ ਮੈਪ ਦਿੱਤਾ ਗਿਆ ਜਿਸ ਦੇ ਵਿੱਚ ਅਸੀਂ ਡਰੱਗ ਪੈਡਲਰਸ ਦੇ ਖਿਲਾਫ ਜਿਹੜੀ ਪੂਰੇ ਚੋਰ-ਚੋਰ ਦੇ ਨਾਲ ਮہم ਚਲਾ ਕੇ ਅਸੀਂ